ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ 20 ਫਰਵਰੀ ਤੋਂ ਇਹਨਾਂ 7 ਰਾਸ਼ੀ ਵਾਲਿਆਂ ਦੀ ਕਿਸਮਤ ਬਦਲਣ ਵਾਲੀ ਹੈ। ਜੇਕਰ ਤੁਹਾਡੀ ਵੀ ਰਾਸ਼ੀ ਇਹਨਾਂ ਰਾਸ਼ੀਆਂ ਦੇ ਵਿੱਚੋਂ ਇੱਕ ਹੈ ਤਾਂ ਇਸ ਵੀਡੀਓ ਨੂੰ ਧਿਆਨ ਨਾਲ ਸੁਣ ਲੈਣਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲక్ష్ਮੀ ਦੇਵੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲక్ష్ਮੀ ਜੀ ਦੀ ਕਿਰਪਾ 12 ਹੀ ਰਾਸ਼ੀਆਂ ਦੇ ਉੱਪਰ ਬਣ ਜਾਵੇ ਤੇ ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਜੀ ਧਨ ਦੇ ਨਾਲ ਮਾਲਾ ਮਾਲ। ਦੋਸਤੋ, 12 ਹੀ ਰਾਸ਼ੀਆਂ ਬੜੀਆਂ ਹੀ ਇੰਪੋਰਟੈਂਟ ਹਨ ਤੇ ਬਹੁਤ ਜ਼ਿਆਦਾ ਹੀ ਮਹੱਤਵਪੂਰਨ ਉਹਨਾਂ ਦੀ ਕਿਸਮਤ ਹੋਣ ਵਾਲੀ ਹੈ, ਕਿਉਂਕਿ ਸ਼ਨੀ ਮਹਾਰਾਜ ਆ ਰਹੇ ਹਨ। ਸ਼ਨੀ ਮਹਾਰਾਜ ਦਾ ਬਹੁਤ ਵੱਡਾ ਰਾਸ਼ੀ ਪਰਿਵਰਤਨ ਹੋਣ ਵਾਲਾ ਹੈ, ਜਿਸ ਦੇ ਨਾਲ ਸ਼ਨੀ ਦੀ ਕਾਇਆ ਹੀ ਪਲਟ ਜਾਵੇਗੀ, ਸ਼ਨੀ ਦੀ ਸਾੜ ਸਤੀ ਬਦਲ ਜਾਵੇਗੀ। ਕੁਝ ਰਾਸ਼ੀਆਂ ਦੇ ਉੱਤੇ ਉਸ ਦਾ ਪ੍ਰਭਾਵ ਬੜਾ ਹੀ ਚੰਗਾ ਪੈਣ ਵਾਲਾ ਹੈ। ਸ਼ਨੀ ਦੇ ਰਾਸ਼ੀ ਪਰਿਵਰਤਨ ਦੇ ਨਾਲ ਕੁਝ ਉੱਤੇ ਬੁਰਾ ਪ੍ਰਭਾਵ ਪੈਣ ਵਾਲਾ ਹੈ ਤੇ ਕੁਝ ਰਾਸ਼ੀ ਵਾਲਿਆਂ ਤੇ ਚੰਗਾ ਪ੍ਰਭਾਵ ਪੈ ਜਾਵੇਗਾ। ਉਹ ਬੁਰਾ ਪ੍ਰਭਾਵ ਕੀ ਹੈ, ਉਹ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ ਜੀ। ਤੇ ਨਾਲ ਹੀ ਸ਼ਨੀ ਦੀ ਸਾੜ ਸਤੀ ਤੋਂ ਬਚਣ ਵਾਸਤੇ ਤੁਹਾਨੂੰ ਅੱਜ ਬਹੁਤ ਹੀ ਵਧੀਆ ਉਪਾਅ ਵੀ ਦੱਸਣ ਵਾਲੇ ਹਾਂ ਜੀ। ਸੋ ਇਸ ਵੀਡੀਓ ਨੂੰ ਸੁਣਨ ਲਈ ਹੋ ਜਾਓ ਤਿਆਰ, ਕਿਉਂਕਿ ਇਹ ਤੁਹਾਡੇ ਲਈ ਬੜੀ ਹੀ ਇੰਪੋਰਟੈਂਟ ਸਾਬਿਤ ਹੋ ਜਾਵੇਗੀ। ਇਸ ਵੀਡੀਓ ਨੂੰ ਤੁਸੀਂ ਆਪਣੇ ਕਰੀਬੀਆਂ ਨੂੰ ਵੀ ਭੇਜ ਸਕਦੇ ਹੋ, ਜਿਸ ਨਾਲ ਉਹਨਾਂ ਨੂੰ ਵੀ ਆਪਣੀ ਰਾਸ਼ੀ ਦੇ ਬਾਰੇ ਪਤਾ ਲੱਗ ਜਾਵੇ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਕੀ ਕੁਝ ਵਾਪਰਨ ਵਾਲਾ ਹੈ। ਕਿਉਂਕਿ ਸ਼ਨੀ ਮਹਾਰਾਜ ਜਿਹੜੇ ਹਨ ਉਹ ਬੜੀ ਹੀ ਜਲਦੀ ਰਾਸ਼ੀ ਪਰਿਵਰਤਨ ਨਹੀਂ ਕਰਦੇ। ਇੱਕ ਰਾਸ਼ੀ ਵਿੱਚ ਉਹ 2.5 ਸਾਲ ਤੱਕ ਰਹਿੰਦੇ ਹਨ ਤੇ ਹੁਣ ਉਹ 20 ਫਰਵਰੀ ਤੋਂ Kumbh ਰਾਸ਼ੀ ਦੇ ਵਿੱਚ ਇਸ ਵੇਲੇ ਉਹ ਗ੍ਰਹਿ ਗੋਚਰ ਕਰ ਰਹੇ ਹਨ ਤੇ Kumbh ਰਾਸ਼ੀ ਤੋਂ ਨਿਕਲ ਕੇ ਮੀਨ ਰਾਸ਼ੀ ਵਿੱਚ ਆ ਜਾਣਗੇ। ਉਹ ਜੋ ਰਾਸ਼ੀ ਪਰਿਵਰਤਨ ਹੋਵੇਗਾ, 12 ਰਾਸ਼ੀਆਂ ਦੇ ਉੱਤੇ ਕੀ ਪ੍ਰਭਾਵ ਉਸ ਦਾ ਪੈ ਜਾਵੇਗਾ। ਸਭ ਤੋਂ ਪਹਿਲਾਂ 12 ਰਾਸ਼ੀਆਂ ਦੇ ਵਿੱਚੋਂ ਪਹਿਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਲਈ ਸਾੜ ਸਤੀ ਦਾ ਪਹਿਲਾ ਚਰਨ ਸ਼ੁਰੂ ਹੋਣ ਵਾਲਾ ਹੈ। ਹੋ ਸਕਦਾ ਹੈ ਤੁਹਾਨੂੰ ਸਟਾਰਟਿੰਗ ਦੇ ਵਿੱਚ ਘਬਰਾਹਟ ਹੋਵੇ, ਪਰ ਡਰਨ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਸਟਾਰਟਿੰਗ ਵਿੱਚ ਸਭ ਨੂੰ ਘਬਰਾਹਟ ਹੁੰਦੀ ਹੈ, ਬਾਅਦ ਵਿੱਚ ਸਭ ਕੁਝ ਠੀਕ ਹੋ ਜਾਂਦਾ ਹੈ। ਜੋ ਵੀ ਚੇਂਜਸ, ਜੋ ਵੀ ਬਦਲਾਵ ਆਉਣਗੇ ਤੁਹਾਡੀ ਜ਼ਿੰਦਗੀ ਵਿੱਚ, ਉਹਦਾ ਤੁਹਾਨੂੰ ਲਾਭ ਹੀ ਮਿਲ ਜਾਵੇਗਾ। ਪਰ ਤੁਹਾਨੂੰ ਸ਼ੁਰੂਆਤ ਤੋਂ ਹੀ ਥੋੜ੍ਹਾ ਜਿਹਾ ਮਾਨਸਿਕ ਤੇ ਆਰਥਿਕ ਦਬਾਅ ਰਹਿਣ ਵਾਲਾ ਹੈ। ਯਾਤਰਾਵਾਂ ਤੁਹਾਡੀਆਂ 2-3 ਦਿਨ ਟਰੈਵਲਿੰਗ ਹੋ ਸਕਦੀ ਹੈ। ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਵਿੱਚ ਤੁਸੀਂ ਜਾ ਸਕਦੇ ਹੋ। ਇਸ ਸਮੇਂ ਤੁਹਾਡੀ ਵਿਦੇਸ਼ ਯਾਤਰਾ ਵੀ ਹੋ ਸਕਦੀ ਹੈ। ਇਸ ਤੋਂ ਇਲਾਵਾ ਤੁਹਾਡੇ ਬੇਵਜ੍ਹਾ ਹੀ ਖਰਚੇ ਹੋ ਸਕਦੇ ਹਨ। ਇਸ ਸਾਲ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਬਜਟ ਤੁਹਾਨੂੰ ਜੇਕਰ ਸੰਭਾਲ ਕੇ ਚੱਲਦੇ ਹੋ ਤਾਂ ਸਹੀ ਹੈ, ਜੇਕਰ ਵਿਗਾੜ ਲੈਂਦੇ ਹੋ ਤਾਂ ਸਾਰਾ ਹੀ ਸਾਲ ਬਜਟ ਵਿਗੜ ਜਾਵੇਗਾ।
ਇਸ ਦੇ ਨਾਲ ਨਾਲ ਮੇਖ ਰਾਸ਼ੀ ਵਾਲਿਆਂ ਨੂੰ ਅੱਖਾਂ ਦੇ ਵਿੱਚ ਜਲਨ ਰਹਿ ਸਕਦੀ ਹੈ, ਪੈਰਾਂ ਵਿੱਚ ਦਰਦ ਤੇ ਪੇਟ ਦੀ ਸਮੱਸਿਆ ਜਾਂ ਇਹਨਾਂ ਦਾ ਇਮਿਊਨਿਟੀ ਸਿਸਟਮ ਵੀ ਵਿਗੜ ਸਕਦਾ ਹੈ, ਜੋ ਕਿ ਇਹਨਾਂ ਦੀ ਪਰੇਸ਼ਾਨੀ ਦਾ ਕਾਰਨ ਬਣ ਸਕਦਾ ਹੈ। ਜੁਲਾਈ ਮਹੀਨੇ ਤੋਂ ਲੈ ਕੇ ਨਵੰਬਰ ਮਹੀਨੇ ਤੱਕ ਜਦੋਂ ਸ਼ਨੀ ਵਕਰੀ ਹੋ ਜਾਣਗੇ ਤਾਂ ਤੁਹਾਨੂੰ ਇੱਥੇ ਆਪਣੀ ਹੈਲਥ ਵਾਸਤੇ, ਭਾਵ ਕਿ ਸਿਹਤ ਵਾਸਤੇ ਸਾਵਧਾਨ ਹੋਣਾ ਬੜਾ ਜ਼ਰੂਰੀ ਹੋ ਜਾਵੇਗਾ। ਹੁਣ ਤੁਹਾਨੂੰ ਦੱਸਦੇ ਹਾਂ ਜੀ ਕਿ ਸ਼ਨੀ ਦੀ ਸਾੜ ਸਤੀ ਤੋਂ ਬਚਣ ਵਾਸਤੇ ਉਪਾਅ ਵੀ ਤੁਸੀਂ ਕਰ ਸਕਦੇ ਹੋ। ਮੇਖ ਰਾਸ਼ੀ ਵਾਲਿਆਂ ਨੂੰ ਕੀ ਕਰਨਾ ਹੋਵੇਗਾ ਕਿ ਤੁਸੀਂ ਹਨੂਮਾਨ ਮੰਦਿਰ ਵਿੱਚ ਜਾ ਕੇ ਉੱਥੇ ਨਮਸਤਕ ਜ਼ਰੂਰ ਹੋਣਾ ਹੈ, ਕਿਉਂਕਿ ਉਹਨਾਂ ਨੂੰ ਪਾਵਰ ਮਿਲੀ ਹੋਈ ਹੈ ਕਿ ਜੋ ਵੀ ਹਨੂਮਾਨ ਜੀ ਦੀ ਸ਼ਰਨ ਵਿੱਚ ਰਹੇਗਾ, ਸ਼ਨੀ ਮਹਾਰਾਜ ਉਸ ਨੂੰ ਬਿਲਕੁਲ ਵੀ ਤੰਗ ਨਹੀਂ ਕਰਦੇ। ਇਸ ਕਰਕੇ ਤੁਸੀਂ ਹਨੂਮਾਨ ਚਾਲੀਸਾ, ਸੁੰਦਰਕਾਂਡ ਜੇਕਰ ਪੜ੍ਹ ਸਕਦੇ ਹੋ ਤਾਂ ਬੜਾ ਹੀ ਜ਼ਿਆਦਾ ਤੁਹਾਡੇ ਲਈ ਬੈਸਟ ਸਾਬਿਤ ਹੋ ਜਾਵੇਗਾ। ਹੁਣ ਗੱਲ ਕਰਦੇ ਹਾਂ ਜੀ ਬ੍ਰਿਖ ਰਾਸ਼ੀ ਵਾਲਿਆਂ ਦੇ ਬਾਰੇ। ਤਾਂ ਵੇਖੋ ਜੀ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਸ਼ਨੀ ਦਾ ਰਾਸ਼ੀ ਪਰਿਵਰਤਨ ਹੈ ਤੁਹਾਡੇ ਲਈ ਬੜਾ ਹੀ ਲਾਭਦਾਇਕ ਸਾਬਿਤ ਹੋ ਜਾਵੇਗਾ। ਤੁਹਾਨੂੰ ਬਹੁਤ ਹੀ ਮਨੀ ਟਰਾਂਸਫਰ ਦੇ ਵਿੱਚ ਹੀ ਬਹੁਤ ਫਾਇਦਾ ਹੋ ਜਾਵੇਗਾ। ਜਿੰਨੇ ਵੀ ਤੁਸੀਂ ਕਰਮ ਕੀਤੇ ਹੋਏ ਹਨ, ਤੁਹਾਨੂੰ ਜੋ ਵੀ ਤੁਸੀਂ ਮਿਹਨਤ ਕੀਤੀ ਹੋਈ ਹੈ ਉਸ ਦਾ ਤੁਹਾਨੂੰ ਫਲ ਮਿਲ ਜਾਵੇਗਾ। ਇੰਨੇ ਸਾਲਾਂ ਤੋਂ ਜਿਹੜਾ ਤੁਹਾਡਾ ਕੋਈ ਕਰਜ਼ਾ ਸੀ ਜਾਂ ਕਿਸੇ ਵੀ ਕਰਜ਼ੇ ਵਰਗੀ ਸਮੱਸਿਆ ਤੋਂ ਤੁਸੀਂ ਜੂਝ ਰਹੇ ਸੀ ਤਾਂ ਉਸ ਦਾ ਵੀ ਹੱਲ ਹੋ ਜਾਵੇਗਾ। ਤੁਹਾਡੀ ਨੌਲੇਜ ਦੇ ਲਈ ਦੱਸ ਦਈਏ ਕਿ ਬ੍ਰਿਖ ਰਾਸ਼ੀ ਵਾਲਿਆਂ ਦਾ ਸਮਾਂ 2025 ਦਾ ਬਹੁਤ ਹੀ ਵਧੀਆ ਰਹਿਣ ਵਾਲਾ ਹੈ। ਇਹ ਸ਼ਨੀ ਦਾ ਰਾਸ਼ੀ ਪਰਿਵਰਤਨ ਉਹਨਾਂ ਵਾਸਤੇ ਬੜਾ ਹੀ ਚੰਗਾ ਸਾਬਿਤ ਹੋ ਜਾਵੇਗਾ। ਜੇਕਰ ਇਸ ਰਾਸ਼ੀ ਵਾਲੇ ਨੌਕਰੀ ਕਰਦੇ ਹੋ, ਅਚਾਨਕ ਹੀ ਤੁਹਾਡਾ ਬਾਸ ਤੁਹਾਡੀ ਤਾਰੀਫ ਕਰਨ ਲੱਗ ਜਾਵੇਗਾ ਤੇ ਤੁਹਾਡੀ ਤਨਖਾਹ ਵਿੱਚ ਵਾਧਾ ਹੋਣ ਦੇ ਚਾਂਸ ਵੀ ਬਣਾ ਦੇਵੇਗਾ। ਤੁਹਾਡੇ ਨਾਲ ਇਸ ਸਮੇਂ ਕੋਈ ਅਜੀਬ ਘਟਨਾ ਵੀ ਹੋ ਸਕਦੀ ਹੈ, ਜਿਸ ਦਾ ਮਤਲਬ ਕਿ ਤੁਹਾਡੇ ਪਾਸਟ ਨੂੰ ਲੈ ਕੇ ਆਫਿਸ ਦੇ ਵਿੱਚ ਜਾਂ ਬਚਪਨ ਦੀਆਂ ਗੱਲਾਂ ਤੇ ਦੋਸਤਾਨਾ ਵੀ ਹੋ ਸਕਦਾ ਹੈ। ਇਸ ਦੇ ਨਾਲ ਤੁਸੀਂ ਥੋੜ੍ਹੇ ਜਿਹੇ ਸਮੇਂ ਲਈ ਐਮਬੈਰਸਮੈਂਟ ਹੋ ਸਕਦੇ ਹੋ ਜਾਂ ਤੁਹਾਡੀ ਕੋਈ ਜੇਕਰ ਮੀਟਿੰਗ ਚੱਲ ਰਹੀ ਹੋਵੇ, ਉਹਦੇ ਵਿੱਚ ਤੁਹਾਡੇ ਪਾਸਟ ਦੀ ਗੱਲ ਜਾਂ ਤੁਹਾਡੀ ਕੋਈ ਪਿਛਲੀ ਕੰਪਨੀ ਦੀ ਗੱਲ ਕਰ ਸਕਦਾ ਹੈ ਕੋਈ, ਪਰ ਉਸ ਦੇ ਨਾਲ ਤੁਹਾਨੂੰ ਕੋਈ ਵੀ ਫਰਕ ਨਹੀਂ ਪੈਣ ਵਾਲਾ। ਬਾਕੀ ਤੁਹਾਨੂੰ ਬਹੁਤ ਹੀ ਵਧੀਆ ਵਧੀਆ ਇਸ ਸਮੇਂ ਰਿਜ਼ਲਟ ਮਿਲ ਜਾਣਗੇ। ਸ਼ਨੀ ਦੇ ਰਾਸ਼ੀ ਪਰਿਵਰਤਨ ਨਾਲ ਜੋ ਮਿਲਣ ਵਾਲੇ ਹਨ ਉਹ ਫਾਇਦੇ ਤੁਸੀਂ ਵੇਖ ਕੇ ਹੈਰਾਨ ਹੋ ਜਾਓਗੇ। ਬ੍ਰਿਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਜੇਕਰ ਤੁਸੀਂ ਵਿਦਿਆਰਥੀ ਵਰਗ ਦੇ ਨਾਲ ਸੰਬੰਧ ਰੱਖਦੇ ਹੋ ਤੇ ਤੁਸੀਂ ਥੋੜ੍ਹੇ ਸਮੇਂ ਲਈ ਰੁਕ-ਰੁਕ ਕੇ ਅੱਗੇ ਵਧੋਗੇ, ਭਾਵ ਕਿ ਸਫਲਤਾ ਨੂੰ ਪ੍ਰਾਪਤ ਕਰੋਗੇ।
ਇਸ ਤੋਂ ਇਲਾਵਾ ਜੁਲਾਈ ਤੋਂ ਲੈ ਕੇ ਨਵੰਬਰ ਦੇ ਵਿੱਚ ਜਦੋਂ ਸ਼ਨੀ ਵਕਰੀ ਹੋ ਜਾਣਗੇ ਤਾਂ ਸੰਤਾਨ ਸੰਬੰਧੀ ਤੁਹਾਨੂੰ ਕੋਈ ਵੱਡੀ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ। ਉਸ ਤੋਂ ਬਾਅਦ ਤੁਹਾਨੂੰ ਸੰਤਾਨ ਦੇ ਨਾਲ ਬਹੁਤ ਹੀ ਜ਼ਿਆਦਾ ਲਗਾਵ ਹੋ ਜਾਵੇਗਾ। ਇਸ ਰਾਸ਼ੀ ਵਾਲੇ ਟਰੈਵਲਿੰਗ ਵੀ ਕਰ ਸਕਦੇ ਹਨ, ਕਿਉਂਕਿ ਯਾਤਰਾ ਦੇ ਲਈ ਇਹ ਸਮਾਂ ਤੁਹਾਡੇ ਲਈ ਬੜਾ ਹੀ ਲਾਭਦਾਇਕ ਸਾਬਿਤ ਹੋ ਸਕਦਾ ਹੈ। ਬ੍ਰਿਖ ਰਾਸ਼ੀ ਵਾਲਿਆਂ ਲਈ ਉਪਾਅ ਦੱਸਦੇ ਹਾਂ ਜੀ ਕਿ ਤੁਸੀਂ ਸ਼ਨੀਵਾਰ ਦੇ ਦਿਨ ਸ਼ਨੀ ਮੰਦਰ ਜਾ ਕੇ ਤੇਲ ਚੜਾਉਣਾ ਹੈ, ਤੁਹਾਡੇ ਵਾਸਤੇ ਬੜਾ ਹੀ ਚੰਗਾ ਸਾਬਿਤ ਹੋ ਜਾਵੇਗਾ। ਉਸ ਤੇਲ ਦੀ ਜੇਕਰ ਤੁਸੀਂ ਆਪਣੇ ਸਰੀਰ ਤੇ ਮਾਲਿਸ਼ ਕਰਦੇ ਹੋ, ਤੁਹਾਡੇ ਵਾਸਤੇ ਹੋਰ ਵੀ ਜ਼ਿਆਦਾ ਵਧੀਆ ਹੋ ਜਾਵੇਗਾ। ਹੁਣ ਗੱਲ ਕਰਦੇ ਹਾਂ ਜੀ ਮਿਥੁਨ ਰਾਸ਼ੀ ਵਾਲਿਆਂ ਦੇ ਬਾਰੇ। ਮਿਥੁਨ ਰਾਸ਼ੀ ਵਾਲਿਆਂ ਦਾ ਨੇਚਰ ਕੀ ਹੁੰਦਾ ਹੈ ਕਿ ਉਹ ਸਾਰੀ ਕਹਿ ਲਓ ਕਿ ਕਿਸ਼ਤੀਆਂ ਦੇ ਵਿੱਚ ਪੈਰ ਰੱਖਣ ਦੀ ਕੋਸ਼ਿਸ਼ ਕਰਦੇ ਹਨ। ਉਹਨਾਂ ਦੀ ਇੱਦਾਂ ਦੀ ਨੇਚਰ ਹੀ ਹੋ ਜਾਂਦੀ ਹੈ। ਉਹਨਾਂ ਨੂੰ ਲੱਗਦਾ ਹੈ ਇਹ ਕੰਮ ਮੈਂ ਹੀ ਕਰ ਸਕਦਾ ਹਾਂ, ਇਹ ਸਭ ਕੁਝ ਮੈਨੂੰ ਹੀ ਮਿਲਣਾ ਚਾਹੀਦਾ ਹੈ, ਮੈਂ ਦੂਸਰਾ ਵੀ ਇਸ ਦੇ ਨਾਲ ਹੀ ਕੰਮ ਫੜ ਲੈਂਦਾ ਹਾਂ, ਉਹ ਵੀ ਕਰ ਲੈਂਦਾ ਹਾਂ, ਇੱਥੋਂ ਵੀ 4-5 ਪੈਸੇ ਆ ਜਾਣਗੇ, ਤੀਜਾ ਕੰਮ ਵੀ ਫੜ ਲੈਂਦਾ ਹਾਂ, 8-10 ਉਧਰੋਂ ਆ ਜਾਣਗੇ। ਇੱਦਾਂ ਦੀ ਨੇਚਰ ਮਿਥੁਨ ਰਾਸ਼ੀ ਵਾਲਿਆਂ ਦੀ ਹੁੰਦੀ ਹੈ। ਉਸ ਦੇ ਵਿੱਚ ਸ਼ਨੀ ਮਹਾਰਾਜ ਕੀ ਕਰਨਗੇ? ਅੱਗ ਪਾਉਣ ਦਾ ਮਤਲਬ ਕਿ ਘਿਓ ਪਾਉਣ ਦਾ ਕੰਮ ਕਰਨਗੇ, ਜਿਸ ਦੇ ਨਾਲ ਅੱਗ ਹੋਰ ਪਕੜ ਜਾਵੇਗੀ। ਕਹਿਣ ਦਾ ਮਤਲਬ ਤੁਹਾਨੂੰ ਕੰਮ ਵਿਚਕਾਰ ਐਸੇ ਮਸਲੇ ਆ ਜਾਣਗੇ ਕਿ ਇਹ ਵੀ ਕੰਮ ਕਰ ਲਓ, ਉਹ ਵੀ ਕੰਮ ਕਰ ਲਓ, ਪਰ ਤੁਹਾਨੂੰ ਸਾਵਧਾਨ ਰਹਿਣਾ ਚਾਹੀਦਾ ਹੈ। ਇੱਦਾਂ ਦਾ ਕੰਮ ਨਹੀਂ ਫੜਨਾ ਚਾਹੀਦਾ ਜਿਸ ਨੂੰ ਤੁਸੀਂ ਨਹੀਂ ਕਰ ਸਕਦੇ। ਤੁਹਾਨੂੰ ਫਿਊਚਰ ਵਿੱਚ ਗਰੋਥ ਨਹੀਂ ਦਿਖੇਗੀ। ਇਸ ਤਰ੍ਹਾਂ ਕੰਮ ਕਰਨ ਦਾ ਜੋ ਟੈਂਪਰੇਰੀ ਹੋ ਰਿਹਾ ਹੈ ਉਸ ਨੂੰ ਉੱਦਾਂ ਹੀ ਚੱਲਣ ਦਿਓ, ਤੁਹਾਨੂੰ ਥੋੜ੍ਹੇ ਦਿਨਾਂ ਵਾਸਤੇ ਰਾਹਤ ਮਿਲ ਜਾਵੇਗੀ। ਇੰਨੇ ਪੈਸੇ ਮਿਲਦੇ ਹਨ, ਉਸ ਦੇ ਵਿੱਚ ਹੀ ਸੰਤੁਸ਼ਟੀ ਕਰੋ। ਤੁਸੀਂ ਇੱਥੇ ਕੀ ਕਰਨਾ ਹੈ ਕਿ ਸ਼ਨੀ ਮਹਾਰਾਜ ਵਾਸਤੇ ਲੰਬੀ ਰੇਸ ਤੇ ਜੇਕਰ ਤੁਸੀਂ ਘੋੜੇ ਬਣਨਾ ਚਾਹੁੰਦੇ ਹੋ ਤਾਂ ਤੁਸੀਂ ਐਸਾ ਕੰਮ ਫੜਨਾ ਹੈ ਜੋ ਕਿ ਤੁਸੀਂ ਫਿਊਚਰ ਦੇ ਵਿੱਚ ਬਹੁਤ ਹੀ ਲੰਮੇ ਸਮੇਂ ਤੱਕ ਕਰ ਸਕਦੇ ਹੋ। ਇਹ ਜਿਹੜਾ ਗ੍ਰਹਿ ਗੋਚਰ ਹੋਵੇਗਾ ਤੁਹਾਡੇ ਲਈ ਨਵੀਆਂ ਜ਼ਿੰਮੇਵਾਰੀਆਂ ਲੈ ਕੇ ਆਉਣ ਵਾਲਾ ਹੈ। ਕੁਝ ਆਰਥਿਕ ਦਬਾਅ ਵੀ ਹੋ ਸਕਦੇ ਹਨ। ਖਰਚਿਆਂ ਤੇ ਨਿਯੰਤਰਣ ਰੱਖੋ। ਖਾਸ ਕਰਕੇ ਤੁਹਾਨੂੰ ਆਪਣੀ ਮਾਤਾ ਜੀ ਦੀ ਸਿਹਤ ਦਾ ਖਾਸ ਧਿਆਨ ਰੱਖਣਾ ਹੋਵੇਗਾ। ਪਰਿਵਾਰ ਵਿੱਚ ਕਲੇ ਕਲੇਸ਼ ਹੋ ਸਕਦਾ ਹੈ। ਖਾਸ ਕਰਕੇ ਜੁਲਾਈ ਤੋਂ ਨਵੰਬਰ ਵਿੱਚ ਸ਼ਨੀ ਵਕਰੀ ਹੋਣਗੇ ਤੇ ਤੁਸੀਂ ਬਿਜ਼ੀ ਰਹਿਣ ਦੇ ਕਾਰਨ ਆਪਣੇ ਰਿਸ਼ਤਿਆਂ ਤੋਂ ਦੂਰੀ ਬਣਾ ਲਓਗੇ। ਤੁਹਾਡੇ ਵਾਸਤੇ ਉਪਾਅ ਦੱਸ ਦਿੰਦੇ ਹਾਂ ਜੀ। ਤੁਸੀਂ ਕੀ ਕਰਨਾ ਹੈ ਕਿ ਹਰ ਸ਼ਨੀਵਾਰ ਜੋ ਹੈਂਡੀਕੈਪ ਆਸ਼ਰਮ ਦੇ ਵਿੱਚ ਹੁੰਦੇ ਹਨ ਜਾਂ ਜਿੱਥੇ ਬੱਚੇ ਹੁੰਦੇ ਹਨ, ਉਹਨਾਂ ਨੂੰ ਜੇਬ ਦੇ ਅਕੋਰਡਿੰਗ, ਬਜਟ ਦੇ ਅਕੋਰਡਿੰਗ ਦਵਾਈਆਂ ਲੈ ਕੇ ਦੇ ਸਕਦੇ ਹੋ, ਜਾਂ ਫਿਰ ਉਹਨਾਂ ਵਾਸਤੇ ਕੁਝ ਘਰੋਂ ਹੀ ਖਾਣ ਪੀਣ ਦੀਆਂ ਵਸਤੂਆਂ ਲੈ ਕੇ ਪੈਕ ਕਰਵਾ ਸਕਦੇ ਹੋ। ਉਹਨਾਂ ਦੇ ਲਈ ਲੈ ਕੇ ਜਾਓ, ਜਿਸ ਦੇ ਨਾਲ ਸ਼ਨੀ ਮਹਾਰਾਜ ਦੀ ਤੁਹਾਡੇ ਤੇ ਕਿਰਪਾ ਬਣ ਜਾਵੇਗੀ।
ਅਗਲੀ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਹੁਣ ਤੱਕ ਤੁਹਾਡੀ ਸ਼ਨੀ ਦੀ ਢਈਆ ਚੱਲ ਰਹੀ ਸੀ। ਥੋੜੇ ਸਮੇਂ ਤੋਂ ਬਾਅਦ ਤੁਸੀਂ ਮਾਨਸਿਕ ਦਬਾਅ ਵਿੱਚ ਹੋ ਸਕਦੇ ਹੋ। ਇਮੋਸ਼ਨਲੀ ਸਟ੍ਰੈਸ ਤੁਹਾਡੇ ਤੇ ਰਹਿ ਸਕਦਾ ਹੈ, ਭਾਵੇਂ ਉਹ ਕੈਰੀਅਰ ਨੂੰ ਲੈ ਕੇ ਹੋਵੇ ਜਾਂ ਰਿਸ਼ਤਿਆਂ ਨੂੰ ਲੈ ਕੇ ਹੋਵੇ। ਜਿਸ ਤਰ੍ਹਾਂ ਵੀ ਇਹ ਸ਼ਨੀ ਦਾ ਰਾਸ਼ੀ ਪਰਿਵਰਤਨ ਹੋਵੇਗਾ, ਤੁਹਾਡੇ ਉੱਤੇ ਮਾਨਸਿਕ ਤਣਾਅ, ਇਮੋਸ਼ਨਲੀ ਸਟ੍ਰੈਸ ਦਾ ਕੰਮ ਕਰ ਜਾਵੇਗਾ, ਇੱਕਦਮ ਖਤਮ ਹੋ ਜਾਵੇਗਾ। ਤੁਸੀਂ ਆਪਣੇ ਆਪ ਨੂੰ ਇੱਕਦਮ ਫ੍ਰੀ ਮਹਿਸੂਸ ਵੀ ਕਰ ਸਕਦੇ ਹੋ ਤੇ ਹਲਕਾ ਵੀ ਲੱਗੇਗਾ। ਇਸ ਤਰ੍ਹਾਂ ਫੀਲ ਕਰੋਗੇ ਕਿ ਅਚਾਨਕ ਕੀ ਹੋ ਗਿਆ, ਮੈਂ ਇੱਕਦਮ ਆਪਣੇ ਆਪ ਨੂੰ ਹਲਕਾ ਮਹਿਸੂਸ ਕਰ ਰਿਹਾ ਹਾਂ ਜਾਂ ਕਰ ਰਹੀ ਹਾਂ। ਇਸ ਸਮੇਂ ਤੁਸੀਂ ਕੋਈ ਵਿਦੇਸ਼ੀ ਯਾਤਰਾ ਵੀ ਕਰ ਸਕਦੇ ਹੋ। ਤੁਹਾਡੇ ਰਿਸ਼ਤਿਆਂ ਵਿੱਚ ਕਾਫੀ ਬਦਲਾਵ ਹੋ ਜਾਵੇਗਾ। ਇਸ ਤੋਂ ਇਲਾਵਾ ਬਹੁਤ ਸਮੇਂ ਤੋਂ ਜੇਕਰ ਤੁਸੀਂ ਸਕੂਨ ਦੀ ਵੇਟ ਕਰ ਰਹੇ ਸੀ ਤਾਂ ਉਹ ਵੀ ਮਿਲ ਜਾਵੇਗਾ। ਕਰਕ ਰਾਸ਼ੀ ਵਾਲਿਆਂ ਦੇ ਲਈ ਪਹਾੜਾਂ ਦੀ ਸੈਰ ਕਰਨ ਦਾ ਮੌਕਾ ਮਿਲ ਸਕਦਾ ਹੈ। ਤੁਸੀਂ ਭਾਵੇਂ ਆਪਣੇ ਲਵ ਪਾਰਟਨਰ ਦੇ ਨਾਲ ਜਾਓ ਜਾਂ ਲਾਈਫ ਪਾਰਟਨਰ ਦੇ ਨਾਲ, ਦੋਸਤਾਂ ਯਾਰਾਂ ਦੇ ਨਾਲ ਜਾਓ, ਤੁਹਾਡੇ ਲਈ ਸਮਾਂ ਚੰਗਾ ਹੈ ਤੇ ਪਲਾਨ ਵੀ ਵਧੀਆ ਬਣ ਸਕਦਾ ਹੈ। ਜਿਸ ਤਰ੍ਹਾਂ ਤੁਸੀਂ ਇਹ ਪਹਾੜਾਂ ਦੀ ਯਾਤਰਾ ਤੇ ਹਿਲ ਸਟੇਸ਼ਨ ਤੋਂ ਵਾਪਸ ਆਓਗੇ ਤਾਂ ਵੇਖੋਗੇ ਕਿ ਤੁਹਾਡੇ ਕੈਰੀਅਰ ਨੂੰ ਇੱਕਦਮ ਤੇਜ਼ੀ ਫੜ ਲਵੇਗੀ ਤੇ ਤੁਸੀਂ ਹਰ ਕੰਮ ਵਿੱਚ ਸਫਲਤਾ ਪ੍ਰਾਪਤ ਕਰ ਲਓਗੇ। ਜੇਕਰ ਤੁਸੀਂ ਪੈਸਾ ਕਿਸੇ ਨੂੰ ਉਧਾਰ ਦਿੱਤਾ ਹੋਇਆ ਸੀ ਜਾਂ ਲਿਆ ਹੋਇਆ ਸੀ, ਇਸ ਮੁਸੀਬਤ ਵਿੱਚ ਤੁਸੀਂ ਫਸ ਸਕਦੇ ਹੋ, ਭਾਵ ਕਿ ਤੁਸੀਂ ਸਮਝੋ ਕਿ ਤੁਹਾਡਾ ਪੈਸਾ ਡੁੱਬ ਹੀ ਜਾਵੇਗਾ, ਤੁਹਾਨੂੰ ਤੁਹਾਡਾ ਪੈਸਾ ਵਾਪਸ ਨਹੀਂ ਮਿਲੇਗਾ। ਇਸ ਦੇ ਲਈ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ ਕਿ ਸ਼ਨੀਵਾਰ ਦੇ ਦਿਨ ਤੁਸੀਂ ਕਾਲੀ ਉੜਦ ਦੀ ਦਾਲ ਦਾਨ ਕਰਨੀ ਹੈ। ਤੁਹਾਡੇ ਵਾਸਤੇ ਇਹ ਗੱਲ ਬੜੀ ਹੀ ਚੰਗੀ ਸਾਬਿਤ ਹੋ ਜਾਵੇਗੀ। ਅਗਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇੱਕ ਖਾਸ ਹੀ ਤੁਹਾਡਾ ਅੰਦਾਜ਼ ਹੈ, ਸ਼ੇਰ ਦੀ ਤਰ੍ਹਾਂ ਉਹ ਦਹਾੜਦੇ ਹਨ। ਪਰ ਇੱਥੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਹਾਡੇ ਤੋਂ ਪੁੱਛਣਾ ਵੀ ਚਾਹੁੰਦੇ ਹਾਂ, ਇੱਕ ਸ਼ੇਰ ਦੇ ਪੈਰ ਵਿੱਚ ਜੇ ਕੰਡਾ ਚੁੱਭ ਜਾਵੇ ਤਾਂ ਕੀ ਦਹਾੜਨਾ ਬੰਦ ਕਰ ਦੇਣਗੇ? ਸੇਮ ਇਸੇ ਹੀ ਤਰ੍ਹਾਂ ਜੇ ਸ਼ਨੀ ਦਾ ਰਾਸ਼ੀ ਪਰਿਵਰਤਨ ਹੋ ਰਿਹਾ ਹੈ ਤਾਂ ਤੁਹਾਨੂੰ ਸਮਝਾ ਦਈਏ ਕਿ ਕੁਝ ਸਮੇਂ ਤੁਹਾਡੀ ਜ਼ਿੰਦਗੀ ਵਿੱਚ ਰੁਕਾਵਟਾਂ ਆ ਸਕਦੀਆਂ ਹਨ। ਇਸ ਲਈ ਤੁਸੀਂ ਘਬਰਾਉਣਾ ਨਹੀਂ, ਇਹ ਕੰਡੇ ਦੀ ਤਰ੍ਹਾਂ ਹੀ ਹੋਣਗੀਆਂ, ਥੋੜਾ ਹੀ ਸਮਾਂ ਤੁਹਾਨੂੰ ਸੇਕ ਲੱਗੇਗਾ, ਭਾਵ ਕਿ ਥੋੜਾ ਹੀ ਸਮਾਂ ਤੁਸੀਂ ਮੁਸ਼ਕਿਲਾਂ ਦਾ ਸਾਹਮਣਾ ਕਰੋਗੇ। ਰਾਸ਼ੀ ਵਾਲਿਆਂ ਨੂੰ ਨਾਲ ਹੀ ਨਾਲ ਦੱਸ ਦਈਏ ਕਿ ਸਿਹਤ ਵਿੱਚ ਵੀ ਤੁਹਾਡੇ ਪ੍ਰੋਬਲਮ ਆ ਸਕਦੀ ਹੈ, ਜਿਸ ਦੇ ਨਾਲ ਤੁਹਾਨੂੰ ਭਾਰੀ ਖਰਚਿਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੁਹਾਡਾ ਮਾਈਂਡ ਡਾਇਵਰਟ ਹੋ ਸਕਦਾ ਹੈ, ਤੁਹਾਡਾ ਫੋਕਸ ਕਿਸੇ ਹੋਰ ਪਾਸੇ ਜਾ ਸਕਦਾ ਹੈ, ਤੁਹਾਡੀ ਜ਼ਿੰਦਗੀ 'ਚ ਪਰੇਸ਼ਾਨੀਆਂ ਆ ਸਕਦੀਆਂ ਹਨ। ਤੁਹਾਡੀ ਜਿਹੜੀ ਕੰਮ ਦੀ ਸਪੀਡ ਹੈ ਉਹ ਥੋੜੀ ਸਲੋ ਹੋ ਜਾਵੇਗੀ। ਤੁਹਾਨੂੰ ਖੁਦ ਮਹਿਸੂਸ ਹੋਵੇਗਾ ਕਿ ਆਤਮ ਵਿਸ਼ਵਾਸ ਤੁਹਾਡਾ ਘੱਟ ਹੋ ਰਿਹਾ ਹੈ। ਸ਼ਨੀ ਦਾ ਇਹ ਜਿਹੜਾ ਰਾਸ਼ੀ ਗੋਚਰ ਹੋਵੇਗਾ, ਇਹ ਤੁਹਾਡੇ ਆਤਮ ਵਿਸ਼ਵਾਸ ਵਿੱਚ ਕਮੀ ਲਿਆਉਣ ਦਾ ਕੰਮ ਵੀ ਕਰ ਸਕਦਾ ਹੈ। ਤੁਹਾਡੇ ਪੁਰਾਣੇ ਪੈਸੇ ਤੁਹਾਨੂੰ ਵਾਪਸ ਮਿਲ ਜਾਣਗੇ।
ਜੇਕਰ ਕੋਈ ਵੀ ਕਾਨੂੰਨੀ ਮਾਮਲੇ ਵਿੱਚ ਫਸੇ ਹੋਏ ਹੋ ਤਾਂ ਉਸ ਵਿੱਚ ਵੀ ਸਫਲਤਾ ਮਿਲ ਜਾਵੇਗੀ। ਮਿਹਨਤ ਤੁਹਾਨੂੰ ਬਹੁਤ ਜ਼ਿਆਦਾ ਕਰਨੀ ਹੈ। ਇਹ ਸੋਚ ਕੇ ਚੱਲਣਾ ਹੈ ਕਿ ਮੈਨੂੰ ਕਰਮਾਂ ਦੇ ਅਕੋਰਡਿੰਗ ਹੀ, ਕਰਮ ਅਨੁਸਾਰ, ਮਿਹਨਤ ਦੇ ਅਨੁਸਾਰ ਹੀ ਫਲ ਮਿਲ ਜਾਵੇਗਾ। ਜੁਲਾਈ ਤੋਂ ਲੈ ਕੇ ਨਵੰਬਰ ਤੱਕ ਜਦੋਂ ਸ਼ਨੀ ਮਹਾਰਾਜ ਵਕਰੀ ਹੋਣਗੇ, ਇਹਦੇ ਵਿੱਚ ਤੁਹਾਨੂੰ ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਇਸ ਲਈ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਹਰ ਰੋਜ਼ ਜਾਂ ਹਰ ਕਹਿ ਲਓ ਕਿ ਸ਼ਨੀਵਾਰ ਦੇ ਦਿਨ ਸ਼ਨੀ ਮੰਦਰ ਜਾਂਦੇ ਹੋ ਤਾਂ ਤੇਲ ਚੜਾਉਂਦੇ ਹੋ ਤਾਂ ਤੁਹਾਡੇ ਲਈ ਬੜਾ ਹੀ ਚੰਗਾ ਸਾਬਿਤ ਹੋ ਜਾਵੇਗਾ। ਹੁਣ ਗੱਲ ਕਰਦੇ ਹਾਂ ਜੀ ਕੰਨਿਆ ਰਾਸ਼ੀ ਵਾਲਿਆਂ ਦੀ। ਇਹ ਸ਼ਨੀ ਦਾ ਜਿਹੜਾ ਗੋਚਰ ਹੈ, ਇਸ ਦਾ ਪ੍ਰਭਾਵ ਤੁਹਾਡੇ ਤੇ ਜ਼ਰੂਰ ਪਵੇਗਾ। ਸਭ ਤੋਂ ਪਹਿਲੇ ਤੇ ਮੈਰਿਡ ਲਾਈਫ ਦੇ ਉੱਤੇ ਪ੍ਰਭਾਵ ਪੈ ਸਕਦਾ ਹੈ। ਵਾਦ ਵਿਵਾਦ, ਲੜਾਈ ਝਗੜੇ, ਕਲੇਸ਼ ਹੋ ਸਕਦੇ ਹਨ। ਇਸ ਤੋਂ ਇਲਾਵਾ ਤੁਹਾਡੇ ਪਾਰਟਨਰ ਦੀ ਸਿਹਤ ਤੇ ਫਰਕ ਪੈ ਸਕਦਾ ਹੈ। ਕੰਨਿਆ ਰਾਸ਼ੀ ਵਾਲਿਆਂ ਨੂੰ ਲੱਗੇਗਾ ਕਿ ਬਹੁਤ ਜ਼ਿਆਦਾ ਮਾਨਸਿਕ ਤਣਾਅ ਹੋ ਰਿਹਾ ਹੈ, ਥਕਾਨ ਮਹਿਸੂਸ ਹੋ ਰਹੀ ਹੈ। ਉਹਨਾਂ ਨੂੰ ਇੱਦਾਂ ਦਾ ਮਹਿਸੂਸ ਹੋਵੇਗਾ। ਤੁਹਾਨੂੰ ਜੁਲਾਈ ਤੇ ਨਵੰਬਰ ਦੇ ਵਿੱਚ ਜਦੋਂ ਸ਼ਨੀ ਵਕਰੀ ਹੋਣਗੇ, ਯਾਤਰਾ ਕਰਨ ਦਾ ਮੌਕਾ ਵੀ ਮਿਲ ਸਕਦਾ ਹੈ। ਆਪਣੀ ਬੁੱਧੀ ਤੇ ਤੁਸੀਂ ਕੰਟਰੋਲ ਰੱਖਣਾ ਹੈ, ਕਿਉਂਕਿ ਸ਼ਨੀ ਮਹਾਰਾਜ ਤੁਹਾਡਾ ਇਮਤਿਹਾਨ ਲੈਣਗੇ। ਜੇ ਤੁਸੀਂ ਇਸ ਇਮਤਿਹਾਨ ਵਿੱਚੋਂ ਪਾਸ ਹੋ ਜਾਂਦੇ ਹੋ ਤਾਂ ਇਨਾਮ ਵੀ ਬਹੁਤ ਵੱਡਾ ਮਿਲ ਜਾਵੇਗਾ। ਕੰਨਿਆ ਰਾਸ਼ੀ ਵਾਲਿਆਂ ਨੂੰ ਉਪਾਅ ਦੱਸ ਦਈਏ ਕਿ ਸ਼ਨੀਵਾਰ ਦੇ ਦਿਨ ਗਰੀਬ ਬੱਚਿਆਂ ਨੂੰ ਕੋਈ ਕੱਪੜਾ ਦਾਨ ਕਰੋ ਜਾਂ ਕੋਈ ਛਾਤਾ ਵਗੈਰਾ ਲੈ ਕੇ ਦਾਨ ਕਰ ਸਕਦੇ ਹੋ। ਹੁਣ ਗੱਲ ਕਰਦੇ ਹਾਂ ਜੀ ਤੁਲਾ ਰਾਸ਼ੀ ਫਲ ਵਾਲਿਆਂ ਦੀ। ਤੁਲਾ ਰਾਸ਼ੀ ਵਾਲਿਆਂ ਦੇ ਕੁਝ ਲੋਕ ਚੁਗਲੀਆਂ ਕਰ ਰਹੇ ਹਨ ਕਿ ਤੁਹਾਡੇ ਬਹੁਤ ਸਾਰੇ ਦੁਸ਼ਮਣ ਹਨ। ਤੁਸੀਂ ਇਸ ਤਰ੍ਹਾਂ ਦੇ ਇਮੇਜ ਆਪਣੀ ਸੋਚ ਕੇ ਰੱਖੀ ਹੋਈ ਹੈ। ਉਹ ਸਾਰੇ ਹੀ ਦੁਸ਼ਮਣ ਤੁਹਾਡੇ ਆਸ-ਪਾਸ ਹਨ, ਤੁਸੀਂ ਸਿਰਫ ਇਕੱਲੇ ਹੀ ਰਹਿ ਗਏ ਹੋ। ਤੁਹਾਨੂੰ ਕਿਸੇ ਤਰ੍ਹਾਂ ਇੱਦਾਂ ਦਾ ਮਹਿਸੂਸ ਹੋਣਾ ਜ਼ਰੂਰ ਸ਼ੁਰੂ ਹੋ ਜਾਵੇਗਾ। ਸ਼ਨੀ ਦੇ ਗੋਚਰ ਨਾਲ, ਸ਼ਨੀ ਦੇ ਰਾਸ਼ੀ ਪਰਿਵਰਤਨ ਨਾਲ ਤੁਸੀਂ ਇੰਜ ਮਹਿਸੂਸ ਕਰੋਗੇ ਤੁਹਾਡੇ ਦੁਸ਼ਮਣ ਬਹੁਤ ਹਨ, ਭਾਵੇਂ ਕਿ ਕੋਈ ਵੀ ਨਾ ਹੋਵੇ। ਇਸ ਤਰ੍ਹਾਂ ਮਨ ਵਿੱਚ ਸੋਚਣ ਨਾਲ ਦੁਸ਼ਮਣ ਜਿਹੜੇ ਹਨ ਉਹ ਐਕਟਿਵ ਹੋ ਜਾਣਗੇ, ਤੁਹਾਡੇ ਤੋਂ ਜਲਣ ਲੱਗ ਜਾਣਗੇ, ਤੁਹਾਡੇ ਪੈਸਿਆਂ ਤੋਂ ਜਲਣਗੇ, ਜਿਸ ਦੇ ਨਾਲ ਤੁਹਾਡੀ ਸਿਚੁਏਸ਼ਨ ਮਾੜੀ ਹੋ ਸਕਦੀ ਹੈ। ਜੇਕਰ ਤੁਹਾਡਾ ਕੋਈ ਮਸਲਾ ਕੋਰਟ ਕਚਹਿਰੀ ਵਿੱਚ ਚੱਲ ਰਿਹਾ ਸੀ ਤਾਂ ਉਹ ਸਪੀਡ ਫੜੇਗਾ। ਸਵੇਰੇ ਉੱਠਣ ਦਾ ਤੁਹਾਡਾ ਮਨ ਨਹੀਂ ਕਰੇਗਾ, ਲੇਟ ਉੱਠਣਾ ਸ਼ੁਰੂ ਕਰ ਦਿਓਗੇ। ਕਿਸੇ ਤਰ੍ਹਾਂ ਦਾ ਵੀ ਯੋਗਾ ਵਗੈਰਾ ਨਹੀਂ ਕਰੋਗੇ। ਜਿਹੜੇ ਦੁਸ਼ਮਣ ਹਨ ਉਹ ਵੀ ਤੁਹਾਨੂੰ ਘੇਰਨ ਲਈ ਤਿਆਰ ਰਹਿਣਗੇ। ਜੇਕਰ ਇਸ ਸਮੇਂ ਤੁਸੀਂ ਕੋਈ ਐਗਜ਼ਾਮ ਵਗੈਰਾ ਆਪਣੀ ਸਫਲਤਾ ਲਈ ਜਾਂ ਨੌਕਰੀ ਲਈ ਦਿੱਤਾ ਹੋਇਆ ਸੀ, ਉਸ ਵਿੱਚ ਤੁਹਾਨੂੰ ਸਫਲਤਾ ਪ੍ਰਾਪਤ ਹੋ ਜਾਵੇਗੀ। ਅਗਲੀ ਰਾਸ਼ੀ ਹੈ ਜੀ ਬ੍ਰਿਸ਼ਚਿਕ ਰਾਸ਼ੀ। ਬ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸ਼ਨੀ ਦੇ ਗੋਚਰ ਤੋਂ ਬਾਅਦ ਤੁਹਾਨੂੰ ਕਿਸੇ ਦਾ ਗਹਿਰਾ ਰਾਜ ਪਤਾ ਲੱਗ ਜਾਵੇਗਾ। ਜਿਹੜਾ ਰਾਜ ਪਤਾ ਲੱਗੇਗਾ ਉਹ ਤੁਹਾਡੀ ਲਵ ਲਾਈਫ ਤੋਂ ਹੀ ਕੋਈ ਇਨਸਾਨ ਹੋ ਸਕਦਾ ਹੈ।
ਤੁਹਾਡਾ ਜਿਹੜਾ ਪ੍ਰੋਸੈਸ ਹੋਵੇਗਾ ਉਹ ਇੱਕਦਮ ਚੇਂਜ ਹੋ ਜਾਵੇਗਾ, ਜੋ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਵੇਗਾ। ਫਿਰ ਤੁਹਾਨੂੰ ਮੈਡੀਕਲ ਚੈੱਕਅਪ ਦੀ ਜ਼ਰੂਰਤ ਪੈ ਸਕਦੀ ਹੈ। ਇਸ ਤੋਂ ਇਲਾਵਾ ਤੁਸੀਂ ਜੇਕਰ ਕੋਈ ਪੋਸਟਪੋਨ ਕੰਮ ਕੀਤਾ ਹੋਇਆ ਸੀ ਤਾਂ ਉਹ ਵੀ ਤੁਹਾਡਾ ਡਿਲੇ ਹੋ ਜਾਵੇਗਾ, ਜੋ ਕਿ ਤੁਹਾਡੇ ਲਈ ਪਰੇਸ਼ਾਨੀ ਦਾ ਕਾਰਨ ਬਣ ਸਕਦਾ ਹੈ। ਸ਼ੇਅਰ ਮਾਰਕੀਟ ਵਿੱਚ ਜੇਕਰ ਤੁਸੀਂ ਪੈਸਾ ਲਗਾਉਂਦੇ ਹੋ ਤਾਂ ਉਸ ਵਿੱਚ ਤੁਹਾਨੂੰ ਲਾਭ ਹੋਣ ਦੇ ਪੂਰੇ ਹੀ ਚਾਂਸ ਬਣਦੇ ਦਿਖਾਈ ਦੇ ਰਹੇ ਹਨ। ਤੁਹਾਡੇ ਵਾਸਤੇ ਉਪਾਅ ਹੈ ਜੀ ਕਿ ਸ਼ਨੀਵਾਰ ਦੇ ਦਿਨ ਤੁਸੀਂ ਹਨੂੰਮਾਨ ਮੰਦਿਰ ਜਾ ਕੇ ਹਨੂੰਮਾਨ ਚਾਲੀਸਾ ਜੇਕਰ ਪੜ੍ਹਦੇ ਹੋ, ਤੁਹਾਡੇ ਲਈ ਬੜਾ ਹੀ ਚੰਗਾ ਸਾਬਿਤ ਹੋ ਜਾਵੇਗਾ। ਅਗਲੀ ਰਾਸ਼ੀ ਹੈ ਜੀ Kumbh rashi। Kumbh rashi ਵਾਲਿਆਂ ਨੂੰ ਦੱਸ ਦਈਏ ਕਿ ਸ਼ਨੀ ਦੀ ਸਾੜ ਸਤੀ ਖਤਮ ਹੋਣ ਵਾਲੀ ਹੈ। ਕੁਝ ਹੀ ਸਮਾਂ ਰਹਿ ਗਿਆ ਹੈ ਜਿਸ ਵੇਲੇ ਸ਼ਨੀ ਦੀ ਸਾੜ ਸਤੀ ਖਤਮ ਹੁੰਦੀ ਹੈ, ਇੱਕ ਕਿਸਮ ਦੀ ਤੁਹਾਨੂੰ ਮੁਕਤੀ ਹੀ ਮਿਲ ਜਾਵੇਗੀ। ਸਾਰੇ ਲੋਕ ਸੁੱਖ ਦਾ ਸਾਹ ਲੈਣਗੇ। ਕਈਆਂ ਵਾਸਤੇ ਨੈਗੇਟਿਵ ਹੋਵੇਗਾ, ਪਰ ਮਕਰ ਰਾਸ਼ੀ ਵਾਲਿਆਂ ਨੂੰ ਵੀ ਦੱਸ ਦਈਏ ਕਿ ਤੁਹਾਡੇ ਲਈ ਸਮਾਂ ਚੰਗਾ ਸਾਬਿਤ ਹੋ ਜਾਵੇਗਾ। ਪੈਸਿਆਂ ਦੀ ਕਮੀ ਨਹੀਂ ਹੋਵੇਗੀ। ਭੈਣ ਭਰਾਵਾਂ ਦੇ ਨਾਲ ਰਿਸ਼ਤੇ ਤੁਹਾਡੇ ਚੰਗੇ ਹੋ ਜਾਣਗੇ। ਜਦੋਂ ਥੋੜ੍ਹੀ ਬਹੁਤ ਕੜਵਾਹਟ ਆ ਗਈ ਹੋਵੇ ਉਹ ਵੀ ਠੀਕ ਹੋ ਜਾਵੇਗੀ। ਛੋਟੀਆਂ-ਮੋਟੀਆਂ ਯਾਤਰਾਵਾਂ ਤੁਹਾਡੀਆਂ ਸਫਲ ਹੋ ਜਾਣਗੀਆਂ। ਥੋੜ੍ਹੀ ਮਿਹਨਤ ਕਰਕੇ ਵੀ ਤੁਹਾਨੂੰ ਰਿਜ਼ਲਟ ਚੰਗਾ ਮਿਲ ਜਾਵੇਗਾ। ਸੋ ਦੋਸਤੋ, ਇਹ ਸੀ ਜੀ ਉਹ ਭਾਗਸ਼ਾਲੀ ਰਾਸ਼ੀਆਂ ਤੇ ਜੇਕਰ ਇਹ ਉਪਾਅ ਕਰ ਲੈਂਦੇ ਹਨ ਤਾਂ ਇਹਨਾਂ ਨੂੰ ਆਪਣੀ ਲਾਈਫ ਵਿੱਚ ਬਹੁਤ ਹੀ ਲਾਭ ਹੋ ਸਕਦਾ ਹੈ। ਧੰਨਵਾਦ।